ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਹੁਣ ਜਾਂਦੇ ਹਾਂ ਆਪਾਂ ਨਾਭੇ ਨੂੰ ਤੇ ਅੱਜ ਨਾਭੇ ਮੈਂ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਨਾਭੇ ਹੋ ਹੈਗਾ, ਫਿਰ ਪਟਿਆਲੇ ਆਵਾਂਗੇ, ਫਿਰ ਕਿਸੇ ਪ੍ਰੋਗਰਾਮ ਤੇ ਜਾ ਕੇ ਆਉਣਾ ਹੈਗਾ, ਕਿਸੇ ਪਿੰਡ 'ਚ ਮੇਲਾ ਹੈਗਾ। ਬਾਕੀ ਜੁੜੇ ਰਹੋ, ਅੱਜ ਦਾ ਬਲੌਗ ਬਹੁਤ ਵਧੀਆ ਬਣਨ ਵਾਲਾ ਹੈ। ਲਵ ਹਾਂਜੀ, ਆਜੋ ਰੋਟੀ ਖਿਲਾ ਦਈਏ ਤੁਹਾਨੂੰ ਚਾਹ ਨਾਲ। ਹਾਂਜੀ, ਬਸ ਆਉਣ ਲੱਗਿਆ ਜੀ ਮੈਂ ਪਟਿਆਲੇ ਨਾਭੇ ਵੱਲ ਨੂੰ, ਖਾਣਾ ਖਾ ਕੇ ਆਜੋ, ਚਟਨੀ ਨਾਲ ਤੁਹਾਨੂੰ ਵੀ ਖਿਲਾ ਦਈਏ। ਲਵ ਹਾਂਜੀ, ਚੱਲਦੇ ਆਂ ਜੀ ਹੁਣ ਸ਼ਹਿਰ ਨੂੰ। ਹਾਂਜੀ ਦੋਸਤੋ, ਪਟਿਆਲੇ ਆ ਗਏ, ਹੁਣ ਨਾਭੇ ਨੂੰ ਜਾ ਰਿਹਾ ਹੈਗਾ ਮੈਂ। ਹਾਂਜੀ ਮਿੱਤਰ ਪਿਆਰਿਓ, ਨਾਭੇ ਨੂੰ ਜਾ ਰਿਹਾ ਹੈਗਾ। ਹਾਂਜੀ ਦੋਸਤੋ, ਨਾਭੇ ਪਹੁੰਚ ਗਏ ਜੀ ਆਪਾਂ। ਹਾਂਜੀ, ਨਾਭੇ ਆ ਗਿਆ ਜੀ ਮੈਂ। ਆ ਮੇਰਾ ਭਤੀਜ ਆ ਗਿਆ, ਆ ਭਤੀਜ ਵੀ ਆ ਗਿਆ। ਭਤੀਜ ਕਹਿੰਦੇ ਤੈਨੂੰ ਛੱਡੇ ਆਉਣੇ ਆ ਚਾਚੇ, ਬਾਜ਼ਾਰ 'ਚ ਜਾਣਾ ਸੀਗਾ ਮੈਂ ਗਾਹਾਂ, ਪਤਾ ਇਹਨਾਂ ਨੂੰ ਮੁੰਡਿਆਂ ਨੂੰ। ਠੀਕ ਆ, ਭਤੀਜ ਲੈ ਕੇ ਜਾ ਰਿਹਾ ਬਾਜ਼ਾਰ 'ਚ ਨੂੰ। ਭਤੀਜ ਕਹਿੰਦੇ ਚਾਚੇ ਤੈਨੂੰ ਛੱਡ ਕੇ ਆਉਣੀ ਆ। ਮੈਂ ਤਾਂ ਤੁਰ ਕੇ ਉਹ ਕਿਹਾ ਸੀ, ਮੈਂ ਕਿਹਾ ਤੁਰ ਕੇ ਵਗ ਜਾਂਦਾ, ਉਹ ਮਗਰ ਵੀ ਮੇਰਾ ਭਤੀਜ ਆ ਰਿਹਾ। ਪਤਾ ਇਹਨਾਂ ਨੂੰ ਭਤੀਜਿਆਂ ਨੂੰ ਇੱਥੇ ਡੇਰੇ ਦਾ। ਠੀਕ ਆ, ਠੀਕ ਆ। ਆ ਭਤੀਜ ਵਿਚਾਰੇ ਛੱਡਣ ਆ ਗਏ ਸੀਗੇ ਮੈਨੂੰ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਲਵ ਜੂ ਆ ਯਾਰ ਤੁਹਾਨੂੰ ਟਰੱਕ ਭਰ ਕੇ ਨਾਭੇ ਵਾਲਿਆਂ ਨੂੰ ਯਾਰ। ਹੋਰ ਦੱਸੋ ਗੱਲਬਾਤ ਠੀਕ ਆ? ਪੜ੍ਹਾਈ ਵਧੀਆ ਚੱਲਦੀ ਆ? ਠੀਕ ਆ, ਠੀਕ ਆ ਪੁੱਤ। ਹਾਂਜੀ ਦੋਸਤੋ, ਨਾਭੇ ਆ ਜੀ, ਜਾ ਰਹੇ ਹਾਂ ਹੁਣ ਗੱਡੀ ਕੋਲ ਨੂੰ। ਇੱਥੇ ਆਇਆ ਵਿਆ ਤੀ ਬਾਬਾ ਜੀ ਕੋਲ, ਰੁਕਣਾ ਤਾਂ ਹੈ ਤੀ ਯਾਰ ਹਜੇ ਘੰਟਾ ਡੇਢ ਘੰਟਾ। ਹੁਣ ਮੈਨੂੰ ਫੋਨ ਆ ਗਿਆ ਘਰ ਤੋਂ, ਕਹਿੰਦੇ ਸਕੂਲ ਦੇ ਵਿੱਚ ਸਾਈਨ ਕਰਨੇ ਬਹੁਤ ਜ਼ਰੂਰੀ ਨੇ ਡੇਢ ਵਜੇ ਤੋਂ ਪਹਿਲਾਂ ਪਹਿਲਾਂ। ਮੈਂ ਕਿਹਾ ਤੁਸੀਂ ਮੈਨੂੰ ਸਵੇਰੇ ਦੱਸ ਦਿੰਦੇ, ਸਵੇਰੇ ਮੈਂ ਉਹੀ ਕਰਕੇ ਵਗ ਜਾਂਦਾ। ਹੁਣ ਮੈਨੂੰ ਸਿੱਧਾ ਭੱਜਣਾ ਪੈ ਰਿਹਾ, ਹੁਣ ਸਕੂਲ 'ਚ ਜਾਊਂਗਾ ਪਹਿਲਾਂ ਪਟਿਆਲੇ, ਨਹੀਂ ਤਾਂ ਮੈਂ ਰੁਕ ਜਾਣਾ ਸੀ ਯਾਰ ਕਿੱਦਣੇ। ਮੈਂ ਫੇਰ ਆਊਂਗਾ, ਫੇਰ ਆਪਾਂ ਗੱਲਾਂ ਬਾਤਾਂ ਮਾਰਾਂਗੇ, ਨਾਲੇ ਤੁਹਾਡੇ ਨਾਲ ਖਾਵਾਂ ਪੀਵਾਂਗੇ ਇੱਥੇ ਬਹਿ ਕੇ ਯਾਰ, ਕੋਈ ਚੱਕਰ ਨਹੀਂ ਹੈਗਾ। ਹਾਂਜੀ ਮਿੱਤਰੋ, ਨਾਭੇ ਆ, ਹੁਣ ਜਾ ਰਿਹਾ ਮੈਂ ਪਿੰਡ ਨੂੰ। ਸਕੂਲ 'ਚ ਜਾਣਾ ਜ਼ਰੂਰੀ ਆ ਮੁੰਡੇ ਦੇ, ਇਸ ਕਰਕੇ ਜਾ ਰਿਹਾ, ਨਹੀਂ ਰੁਕਣਾ। ਤੇ ਨਾਲੇ ਯਾਰ ਨਾਭੇ ਵਾਲੇ ਉਹ ਭਤੀਜਿਆਂ ਦਾ ਧੰਨਵਾਦ ਜਿਹੜੇ ਆਦੇ ਚਾਚੇ ਨੂੰ ਸਵੇਰੇ ਛੱਡ ਕੇ ਆਏ ਨੇ ਬਾਜ਼ਾਰ 'ਚ ਜਾ ਕੇ ਯਾਰ। ਲਵ ਜੂ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਪਟਿਆਲੇ ਵੱਲ ਨੂੰ। ਹਾਂਜੀ, ਚੱਲਦੇ ਆਂ ਜੀ ਹੁਣ ਪਟਿਆਲੇ ਨੂੰ। ਅੱਜ ਯਾਰ ਜਾਮ ਪਤਾ ਨਹੀਂ ਪਟਿਆਲੇ ਕਾਹਦਾ ਲੱਗਿਆ ਹੋਇਆ, ਉਹ ਜੇਲ੍ਹ ਵਾਲੇ ਪਾਸੇ ਪੁਲਿਸ ਪਿੱਛੇ ਨੂੰ ਮੋੜੀ ਜਾਂਦੀ ਆ, ਪਿਛਲੀ ਸੜਕ ਤੇ ਆਏ ਸੀ, ਇੱਥੇ ਜਾਮੇ ਜਾਮ ਲੱਗਿਆ ਪਿਆ ਸਿਰੇ ਤੱਕ। ਹਾਂਜੀ ਦੋਸਤੋ, ਪਟਿਆਲੇ ਹੈਗਾ ਯਾਰ। ਸਕੂਲ 'ਚ ਹੁਣ ਮੇਰੇ ਤੋਂ ਜਾਇਆ ਨਹੀਂ ਜਾਣਾ, ਪਿੱਛੇ ਜਾਮੇ ਬਹੁਤ ਲੱਗਿਆ ਪਿਆ ਸੀ ਯਾਰ। ਫਿਰ ਮੈਂ ਘਰੇ ਫੋਨ ਕਰਿਆ, ਮੈਂ ਕਿਹਾ ਭਾਈ ਤੁਸੀਂ ਉਹ ਕਰਿਆ ਉਹ ਸਾਈਨ, ਕਿ ਜੇ ਜਦ ਤੱਕ ਮੈਂ ਜਾਊਂਗਾ ਕਿ ਮੈਨੂੰ ਤਾਂ ਦੋ ਢਾਈ ਵੱਜ ਜਾਣੇ ਨੇ ਜਾਂਦੇ ਨੂੰ, ਕਿ ਫਿਰ ਫਾਇਦਾ ਕੀ ਆ ਜੇ ਫਿਰ ਸਾਈਨ ਨਾ ਹੋਏ। ਘਰੇ ਕਰਤਾ ਦੀ ਫੋਨ, ਫਿਰ ਘਰ ਦੇ ਜਾਏ ਆਉਣਗੇ। ਤੇ ਇੱਧਰ ਖੜਾ ਬਾਈ ਨੰਬਰ ਵਾਲੀ ਸਾਈਡ। ਹੋਰ ਦੱਸੋ ਗੱਲਬਾਤ ਠੀਕ ਨੇ ਮੇਰੇ ਜਿਗਰ ਦੇ ਟੋਟੇ? ਹਾਂਜੀ, ਪਟਿਆਲੇ ਖੜੇ ਆ ਯਾਰ। ਆ ਭਤੀਜ ਆ ਗਏ ਆਪਣੇ ਸਾਰੇ ਆ।
ਹੈਲੋ।
ਹੋ ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਓਕੇ ਆ ਕੰਮ?
ਹਾਂਜੀ।
ਠੀਕ ਆ, ਠੀਕ ਆ। ਅੱਜ ਯਾਰ ਮੋਟਰਸਾਈਕਲ ਤੇ ਗੇੜਾ ਲਾਇਆ ਭਤੀਜਿਆਂ ਨਾਲ, ਬਹੁਤ ਦਿਨ ਹੋ ਗਏ ਦੀ। ਮੈਂ ਚੱਲ ਇੱਕ ਰੀਲ ਰੂਲ ਪਾ ਦਾਂਗੇ ਮੈਂ ਕਿਹਾ। ਹਾਂ ਜੀ ਮਿੱਤਰ ਪਿਆਰਿਓ, ਪਟਿਆਲੇ ਆ ਯਾਰ। ਹੋਰ ਸੁਣਾਓ ਗੱਲਬਾਤ? ਹਾਂ ਜੀ ਮਿੱਤਰੋ, ਚੱਲਦੇ ਆ ਪਿੰਡ ਨੂੰ। ਹਾਂਜੀ ਦੋਸਤੋ, ਆ ਲੈ ਲਿਆ ਸ਼ਾਮ ਵਾਲਾ ਸਮਾਨਾ, ਹੁਣ ਆਪਾਂ ਚੱਲਦੇ ਆ ਪਿੰਡ ਵੱਲ ਨੂੰ। ਤੇ ਬਥੇਰੇ ਭਤੀਜ ਮਿਲੇ ਨੇ ਯਾਰ ਅੱਜ। ਹੁਣ ਤਾਂ ਮੈਂ ਚੱਲਦਾ ਯਾਰ, ਜਾ ਕੇ ਮਾੜਾ ਮੋਟਾ ਖੇਤਾਂ 'ਚ ਕੰਮ ਕਰਾਉਣੇ ਆ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਮੇਰੇ ਭਤੀਜਿਓ, ਤੁਹਾਨੂੰ ਲਵ you ਆ ਟਰੱਕ ਭਰ ਕੇ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਘਰ ਨੂੰ ਜਾਣ ਲੱਗਿਆ ਸੀ, ਆਪਣੇ ਭਤੀਜ ਆ ਗਏ, ਭਤੀਜ ਖਾਲਸਾ ਕਾਲਜ, ਖਾਲਸਾ ਚੋਂ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਕਿਹੜਾ ਇਲਾਕਾ ਦੱਸਿਆ? ਪਾਤੜਾਂ?
ਪਾਤੜਾਂ ਜੀ।
ਠੀਕ ਆ। ਡੇਲੀ ਅਪ ਡਾਊਨ ਕਰਦੇ ਹੋ?
ਨਾ ਨਾ ਜੀ, ਉਰੇ ਰਹੀਦਾ ਬਾਈ ਨੰਬਰ।
ਬਸ ਠੀਕ ਆ, ਠੀਕ ਆ। ਹੋਰ ਘਰੇ ਠੀਕ ਨੇ?
ਹਾਂਜੀ, ਸਾਰੇ ਪੂਰੀ ਵਧੀਆ ਜੀ।
ਵਧੀਆ ਚੱਲਦੀ ਆ ਪੜ੍ਹਾਈ? ਦੱਸ ਦੋ।
ਪੂਰੀ ਵਧੀਆ ਜੀ।
ਓਕੇ ਆ?
ਹਾਂਜੀ ਹਾਂਜੀ।
ਚੱਲ ਠੀਕ ਆ, ਠੀਕ ਆ। ਚਾਹ ਪਾਣੀ ਨਹੀਂ ਪੀਣਾ ਭਤੀਜਾ?
ਨਾ ਨਾ ਜੀ, ਚਾਹ ਪਾਣੀ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਯਾਰ। ਹਾਂਜੀ ਮਿੱਤਰ ਪਿਆਰਿਓ, ਉਧਰ ਜਾਮ ਲੱਗਿਆ ਪਿਆ, ਇਸ ਕਰਕੇ ਇੱਧਰ ਨੂੰ ਗੱਡੀ ਕੱਢ ਰਹੇ ਹਾਂ ਬਾਰਾਂ ਤਰੀਕ ਕੰਨੀ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ? ਹੁਣ ਘਰ ਵਾਸਤੇ ਨਾ ਪਸ਼ੂਆਂ ਖਾਤਰ ਖਲ ਲੈਣੀ ਆ, ਖਲ ਲੈ ਕੇ ਚੱਲਦੇ ਆ ਪਿੰਡ ਨੂੰ। ਪਟਿਆਲੇ ਹੈਗਾ ਏ, ਥੋੜਾ ਜਿਹਾ ਸਮਾਨ ਜਿਹਾ ਲੈਣਾ ਸੀ, ਸੇਬ ਜੇ ਲੈ। ਹਾਂਜੀ ਦੋਸਤੋ, ਖਲ ਲੈ ਲਈ ਆਪਾਂ। ਉਹ ਤਾਂ ਨਹੀਂ ਵੀਡੀਓ ਬਣਾਈ ਯਾਰ, ਬਾਹਰ ਉਹਦਾ ਗਾਣਾ ਲਾਇਆ ਪਿਆ ਸੀਗਾ, ਗਾਣਾ ਚੱਲਦਾ ਸੀ। ਹਾਂਜੀ, ਡੀਜ਼ਲ ਪਵਾ ਰਹੇ ਹਾਂ ਜੀ ਗੱਡੀ 'ਚ। ਹਾਂਜੀ ਦੋਸਤੋ, ਆ ਗਿਆ ਜੀ ਘਰੇ ਮੈਂ। ਅੱਜ ਦਾ ਦਿਨ ਬਹੁਤ ਵਧੀਆ ਗਿਆ ਯਾਰ। ਤੇ ਇੱਕ ਧਰਨੇ ਧੁਰਨੇ, ਪਤਾ ਨਹੀਂ ਰੋਡ ਬਲੌਕ ਹੋਇਆ ਪਿਆ ਸੀ, ਪਰੇਸ਼ਾਨੀ ਮੈਨੂੰ ਵੀ ਹੋਈ, ਲੋਕਾਂ ਨੂੰ ਵੀ ਹੋਈ। ਚਲੋ ਕੋਈ ਗੱਲ ਨਹੀਂ, ਘਰੇ ਆ ਗਏ, ਖਲ ਲਿਆਂਦੀ ਤੀ। ਬਾਕੀ ਤੁਹਾਨੂੰ ਲਵ ਜੂ ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।